ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ, ਆਪ ਸਭ ਸੰਗਤਾਂ ਦੀ ਕਿਰਪਾ ਦੇ ਨਾਲ ਵਿਚਾਰਿਆ ਜਾ ਰਿਹਾ ਹੈ, ਜਿਸ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੁੱਲਾਂ ਪੜ੍ਹਾਉਣ ਵਾਸਤੇ ਮਹਿਤਾ ਕਲਿਆਣ ਦਾਸ ਪਿਤਾ ਜੀ ਨੇ ਜਦੋਂ ਲੈ ਕੇ ਗਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਆਪ ਪਰਮੇਸ਼ਰ ਦਾ ਸਰੂਪ ਸਨ। ਸੋ ਉਹਨਾਂ ਨੂੰ ਕੌਣ ਪੜ੍ਹਾ ਸਕਦਾ ਸੀ? ਸਤਿਗੁਰੂ ਜੀ ਐਸਾ ਉਸ ਨੂੰ ਗਿਆਨ ਮੁੱਲਾਂ ਨੂੰ ਬਖਸ਼ਿਸ਼ ਕੀਤਾ। ਉਸਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਐ ਮਹਿਤਾ ਕਲਿਆਣ ਦਾਸ ਜੀ, ਤੁਹਾਡਾ ਸੁਪੁੱਤਰ ਤਾਂ ਪਹਿਲਾਂ ਹੀ ਪੜ੍ਹਿਆ ਹੋਇਆ ਹੈ, ਮੈਨੂੰ ਪੜ੍ਹਾਉਣ ਦੀ ਲੋੜ ਨਹੀਂ ਹੈ। ਉਲਟਾ ਸਗੋਂ ਮੈਨੂੰ ਰੂਹਾਨੀਅਤ ਦਾ ਗਿਆਨ ਬਖਸ਼ਿਸ਼ ਕਰਕੇ ਆਪ ਕਿਰਪਾ ਕਰ ਦਿੱਤੀ ਕਿ ਸੰਸਾਰ ਝੂਠਾ ਹੈ, ਉਹ ਵਾਹਿਗੁਰੂ ਸੱਚਾ ਹੈ, ਉਹਦੇ ਨਾਲ ਪ੍ਰੇਮ ਕਰੋ। ਇਸੇ ਵਾਸਤੇ ਹੀ ਉਹਦਾ ਨਾਮ ਜਪਣ ਲਈ ਸੰਸਾਰ 'ਤੇ ਆਏ ਹਾਂ। ਸੋ ਇਸ ਤਰ੍ਹਾਂ ਮੁੱਲਾਂ ਨੇ ਸਤਿਗੁਰੂ ਜੀ ਤੋਂ ਰੂਹਾਨੀਅਤ ਦਾ ਗਿਆਨ ਲੈ ਕੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਿਆ। ਸੋ ਅੱਗੇ ਚੱਲ ਰਹੀ ਲੜੀ ਵਿੱਚ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਵਿਰਾਜਮਾਨ ਹਨ। ਕੋਲੇ ਸਤਿਕਾਰ ਸਹਿਤ ਬਾਬਾ ਬੁੱਢਾ ਜੀ ਨੂੰ ਉੱਚੀ ਜਗ੍ਹਾ 'ਤੇ ਵਿਰਾਜਮਾਨ ਕੀਤਾ ਹੋਇਆ ਹੈ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਉਹ ਵੀ ਵਿਰਾਜਮਾਨ ਹਨ। ਭਾਈ ਧਿੰਗਾ ਜੀ, ਭਾਈ ਭਾਰੋ ਜੀ, ਇਸ ਤਰ੍ਹਾਂ ਗੁਰੂ ਦੇ ਪਿਆਰੇ ਸਿੱਖ ਭਾਈ ਪੈੜਾ ਮੋਖਾ ਜੀ ਲਿਖਣ ਵਾਸਤੇ ਕਲਮ, ਦਵਾਤ, ਕਾਗਜ਼ ਲੈ ਕੇ ਹਾਜ਼ਰ ਅਤੇ ਭਾਈ ਬਾਲਾ ਜੀ ਉਹ ਵੀ ਚੌਂਕੜਾ ਮਾਰ ਕੇ ਗੁਰੂ ਜੀ ਦੇ ਸਾਹਮਣੇ ਬੈਠੇ ਹਨ। ਜਿਉਂ ਹੀ ਸਤਿਗੁਰੂ ਜੀ ਵੱਲ ਵੇਖਣਾ ਕੀਤਾ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸ਼ਾਰਾ ਕੀਤਾ ਕਿ ਭਾਈ ਬਾਲਾ ਜੀ, ਕਿਰਪਾ ਕਰਕੇ ਮੇਰੇ ਗੁਰੂ ਨਾਨਕ ਦੀ ਜੋ ਆਪ ਜੀ ਨੇ ਲੜੀ ਸਰਵਣ ਕਰਾਉਣੀ ਸ਼ੁਰੂ ਕੀਤੀ ਹੈ, ਉਸ ਨੂੰ ਸਰਵਣ ਕਰਾਉਣਾ ਕਰੋ। ਤੋ ਗੁਰੂ ਜੀ ਦੀ ਆਗਿਆ ਪਾ ਕੇ ਭਾਈ ਬਾਲਾ ਜੀ ਨੇ ਇਉਂ ਸ਼ੁਰੂ ਕੀਤਾ ਕਿ ਹੇ ਸੱਚੇ ਪਾਤਸ਼ਾਹ ਜੀ, ਜਦ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ 12 ਵਰਸ ਦੇ ਹੋਏ ਤਾਂ ਮਹਿਤਾ ਕਲਿਆਣ ਦਾਸ ਜੀ ਨੇ ਵਿਚਾਰ ਕੀਤਾ ਕਿ ਅਸੀਂ ਖੱਤਰੀ ਹਾਂ, ਸਾਨੂੰ ਆਪਣੀ ਕੁਲ ਰੀਤੀ ਅਨੁਸਾਰ ਜਨੇਊ ਪਾ ਲੈਣਾ ਚਾਹੀਏ। ਇਹ ਵਿਚਾਰ ਕੇ ਪੰਡਿਤ ਹਰਦਿਆਲ ਪੁਰੋਹਿਤ ਪਾਸ ਗਏ।
ਆਪਣੀ ਇੱਛਾ ਪ੍ਰਗਟ ਕੀਤੀ। ਪੰਡਤ ਜੀ ਬੜੇ ਖੁਸ਼ ਹੋਏ, ਕਹਿਣ ਲੱਗੇ, ਮੈਂ ਤਾਂ ਤੁਹਾਨੂੰ ਕਹਿਣ ਹੀ ਵਾਲਾ ਸੀ, ਪਰ ਚੰਗਾ ਹੋਇਆ ਕਿ ਤੁਸਾਂ ਨੇ ਹੀ ਇਹ ਸਭ ਕਾਰਜ ਕਰਨ ਲਈ ਆਰੰਭਿਆ ਹੈ। ਕੱਲ੍ਹ ਬੜਾ ਸ਼ੁਭ ਦਿਨ ਹੈ, ਤੁਸੀਂ ਸਭ ਸਮਾਨ ਮੰਗਵਾ ਲਵੋ, ਸਵੇਰੇ ਆ ਕੇ ਰਸਮ ਪੂਰੀ ਕਰ ਦਿਆਂਗਾ। ਇਹ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਨੇ ਸਾਰਾ ਸਮਾਨ ਇਕੱਠਾ ਕਰ ਲਿਆ। ਭੋਜਨ ਵਾਸਤੇ ਅੰਨ, ਹੋਰ ਬੇਅੰਤ ਪਦਾਰਥਾਂ ਸਾਰੇ ਪਿੰਡ ਵਿੱਚ ਬ੍ਰਾਹਮਣਾਂ ਨੂੰ ਨਿਉਂਤਾ ਦਿੱਤਾ ਅਤੇ ਸਾਰੇ ਪਦਾਰਥ ਇਕੱਤਰ ਕੀਤੇ ਅਤੇ ਬਰਾਦਰੀ ਨੂੰ ਖਬਰ ਭੇਜ ਦਿੱਤੀ ਕਿ ਨਿਯਤ ਸਮੇਂ 'ਤੇ ਸਾਰਿਆਂ ਨੇ ਦਰਸ਼ਨ ਦੇ ਕੇ ਕਿਰਤਾਰਥ ਕਰਨੇ। ਅਗਲੇ ਦਿਨ ਗੋਹੇ ਨਾਲ ਧਰਤੀ ਨੂੰ ਲਿੰਬ ਪੋਚ ਕੇ ਚੌਂਕਾ ਪਾਇਆ। ਜਦੋਂ ਸਾਰੇ ਲੋਕ ਆ ਗਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੱਦਿਆ ਔਰ ਬ੍ਰਾਹਮਣ ਖੱਤਰੀਆਂ ਵਿੱਚੋਂ ਅੱਗੇ ਕਰਕੇ ਬਿਠਾਇਆ। ਉਸ ਵੇਲੇ ਗੁਰੂ ਜੀ ਇਸ ਤਰ੍ਹਾਂ ਸੁਭਾਇਮਾਨ ਹੋ ਰਹੇ ਸਨ ਜਿਵੇਂ ਤਾਰਾ ਮੰਡਲ ਵਿੱਚ ਚੰਦਰਮਾ ਸੋਭਦਾ ਹੈ। ਜਦ ਸਤਿਗੁਰੂ ਜੀ ਬਿਰਾਜਮਾਨ ਹੋ ਗਏ ਤਾਂ ਪੁਰੋਹਿਤ ਨੇ ਛਤਰੀ ਕੁਲ ਰੀਤੀ ਅਨੁਸਾਰ ਸਭ ਸਾਮੱਗਰੀ ਕੋਲ ਰੱਖ ਕੇ ਸਤਿਗੁਰਾਂ ਨੂੰ ਜਨੇਊ ਪਹਿਰਾਵਣ ਦੀ ਤਿਆਰੀ ਕੀਤੀ। ਜਦ ਸਤਿਗੁਰਾਂ ਨੇ ਕਿਹਾ ਕਿ ਪੁਰੋਹਿਤ ਸਾਹਿਬ, ਕਿਰਪਾ ਕਰਕੇ ਮੈਨੂੰ ਦੱਸੋ ਕਿ ਕਿਸ ਕਾਰਨ ਜੰਜੂ ਪਾਉਂਦੇ ਹੋ? ਕੌਣ ਅਧਿਕਤਾ ਯਾ ਕੈ ਪਾਏ, ਕਿਸ ਪਦਵੀ ਇਹ ਦੇਤ ਪੁਚਾਏ? ਪਹਿਰੇ ਬਿਨਾ ਨੂਨਤਾ ਜੋਊ, ਦਿਜਵਰ ਮੋਹਿ ਸਮਝਾਈਏ ਸੋ। ਇਸ ਦੇ ਪਾਉਣ ਨਾਲ ਕੀ ਵਾਧਾ ਹੈ ਔਰ ਇਹ ਕਿਸ ਪਦਵੀ 'ਤੇ ਪਹੁੰਚਾਉਂਦਾ ਹੈ? ਭਲਾ ਜੇ ਇਸ ਨੂੰ ਨਾ ਪਹਿਨਿਆ ਜਾਵੇ ਤਾਂ ਕੀ ਘਾਟਾ ਹੈ? ਇਸ ਤਰ੍ਹਾਂ ਗੁਰੂ ਜੀ ਨੇ ਸਵਾਲ ਕੀਤੇ ਪੰਡਿਤ ਹਰਦਿਆਲ ਜੀ ਨੂੰ, ਜੋ ਪੁਰੋਹਿਤ ਨੇ ਕੁਲ ਦੇ। ਇਸ ਸਵਾਲ ਦਾ ਜਵਾਬ ਕੋਈ ਨਾ ਦੇ ਸਕਿਆ ਔਰ ਇੰਨੀ ਗੱਲ ਹੀ ਕਹਿ ਕੇ ਚੁੱਪ ਕਰ ਗਿਆ ਕਿ ਇਹ ਛਤਰੀ ਕੁਲ ਦੀ ਰੀਤ ਹੈ ਔਰ ਪਰੰਪਰਾ ਤੋਂ ਚਲੀ ਆ ਰਹੀ ਹੈ ਪਰੰਪਰਾ, ਸੋ ਤੁਸੀਂ ਬਿਨਾਂ ਕਿਸੇ ਸ਼ੰਕੇ ਦੇ ਇਸ ਨੂੰ ਪਹਿਨ ਲਵੋ, ਕਿਉਂਕਿ ਇਸ ਦੇ ਪਾਏ ਬਿਨਾਂ ਚੌਂਕੇ ਵਿੱਚ ਜਾਣ ਦਾ ਅਧਿਕਾਰ ਪ੍ਰਾਪਤ ਨਹੀਂ ਹੁੰਦਾ। ਔਰ ਜਦੋਂ ਗਲ ਵਿੱਚ ਪਾਇਆ ਜਾਂਦਾ ਹੈ ਤਦ ਹੀ ਬ੍ਰਾਹਮਣਾਂ ਤੇ ਖੱਤਰੀ ਆਪਣੇ ਧਰਮ ਵਿੱਚ ਆਉਂਦੇ ਹਨ।
ਇਹ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਪੁਰੋਹਿਤ ਜੀ, ਖੱਤਰੀ ਬ੍ਰਾਹਮਣ ਦਾ ਗਲ ਵਿੱਚ ਸੂਤ ਪਾਇਆ ਹੀ ਧਰਮ ਵਿੱਚ ਰਹਿ ਸਕਦਾ ਹੈ, ਜਾਂ ਕਿ ਦਇਆ ਆਦਿ ਚੰਗੇ ਕਰਮ ਕੀਤਿਆਂ ਹੀ ਰਹਿੰਦਾ ਹੈ। ਜੇ ਸੂਤ ਪਾ ਕੇ ਭੈੜੇ ਕਰਮ ਕਰੇ, ਠੱਗੀ ਚੋਰੀ ਨਿੰਦਿਆ ਕਰੇ, ਉਹ ਵੀ ਖੱਤਰੀ ਤੇ ਬ੍ਰਾਹਮਣ ਧਰਮ ਵਿੱਚ ਰਹੇਗਾ ਜਾਂ ਕਿ ਚੰਡਾਲ ਹੋਵੇਗਾ? ਜਦ ਉਹ ਜ਼ਰੂਰ ਚੰਡਾਲ ਹੀ ਕਿਹਾ ਜਾਵੇਗਾ ਤਾਂ ਜਨੇਊ ਨੇ ਕੀ ਫਲ ਦਿੱਤਾ? ਉਹ ਤਾਂ ਨਰਕਾਂ ਦੀ ਸਜ਼ਾ ਜ਼ਰੂਰ ਭੁਗਤੇਗਾ ਔਰ ਉਸ ਵੇਲੇ ਜੰਝੂ ਦੀ ਕੋਈ ਮਦਦ ਨਹੀਂ ਕਰੇਗਾ। ਇਹਦਾ ਉੱਤਰ ਕੋਈ ਵੀ ਬ੍ਰਾਹਮਣ ਨਾ ਦੇ ਸਕਿਆ ਔਰ ਦਿਲ ਵਿੱਚ ਸੱਚ ਬਾਤ ਸਮਝ ਕੇ ਚੁੱਪ ਕਰ ਰਹੇ। ਪਰ ਹਰਦਿਆਲ ਪੁਰੋਹਿਤ ਨੇ ਕਿਹਾ, ਮਹਾਰਾਜ ਜੀ, ਉਹ ਜਨੇਊ ਕਿਹੜਾ ਹੈ ਜੋ ਜਮਾਂ ਦੇ ਡਰਾਂ ਤੋਂ, ਨਰਕਾਂ ਤੋਂ ਬਚਾ ਸਕਦਾ ਹੈ? ਜਦ ਗੁਰੂ ਜੀ ਨੇ ਪੰਡਿਤ ਹਰਦਿਆਲ ਜੀ ਨੂੰ ਸਮਝਾਉਣ ਵਾਸਤੇ ਇਉਂ ਸ਼ਬਦ ਉਚਾਰਿਆ ਜਿਹੜਾ ਆਸਾ ਕੀ ਵਾਰ ਦੇ ਵਿੱਚ ਆਪਾਂ ਸਰਵਣ ਕਰਦੇ ਹਾਂ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ, ਪੰਡਤ ਜੀ ਸੁਣੋ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘੱਤ। ਨਾ ਉਹ ਟੁੱਟੈ ਨਾ ਮਲ ਲੱਗੈ, ਨਾ ਉਹ ਜਲੇ ਨਾ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਸਤਿਗੁਰੂ ਜੀ ਨੇ ਸਮਝਾਇਆ ਕਿ ਪੰਡਤ ਜੀ, ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ, ਜੱਤ ਦੀਆਂ ਗੰਢਾਂ ਤੇ ਸੱਤ ਦੇ ਵੱਟ ਹੋਣ, ਇਹ ਸੱਚਾ ਜਨੇਊ ਨਾ ਟੁੱਟਦਾ ਹੈ, ਨਾ ਮੈਲ ਲੱਗਦੀ ਹੈ, ਨਾ ਹੀ ਕਿਤੇ ਗਵਾਚਦਾ ਹੈ। ਧੰਨ ਉਹ ਪੁਰਸ਼ ਹਨ ਜੋ ਉਸ ਜਨੇਊ ਨੂੰ ਪਾ ਕੇ ਚੱਲੇ ਹਨ। ਸੋ ਜੇ ਤੇਰੇ ਪਾਸ ਇਸ ਪ੍ਰਕਾਰ ਦਾ ਕੋਈ ਜਨੇਊ ਹੈ ਤਾਂ ਮੈਨੂੰ ਦੇ, ਕਿਉਂਕਿ ਇੱਕ ਇਹੋ ਜਿਹੇ ਹੀ ਹੈ ਜਮਾਂ ਦੇ ਡਰ ਤੇ ਨਰਕਾਂ ਦੀ ਸਜ਼ਾ ਤੋਂ ਬਚਾਉਣ ਨੂੰ ਸਮਰੱਥ ਹੈ। ਇਹ ਸੁਣ ਬਾਕੀ ਦੇ ਜੋ ਪੰਡਤ ਬੈਠੇ ਸਨ, ਸੋ ਕਹਿਣ ਲੱਗੇ ਕਿ ਹੇ ਬਾਲਕ, ਇਹ ਜਨੇਊ ਕਿਹੜਾ ਹੈ? ਵੇਦਾਂ ਵਿੱਚ ਬਹੁਤ ਉੱਤਮ ਗਿਣਿਆ ਗਿਆ ਹੈ, ਪਰਲੋਕ ਵਿੱਚ ਵੀ ਸਹਾਈ ਹੁੰਦਾ ਹੈ। ਇਸ ਦਾ ਪਹਿਨਣਾ ਖੱਤਰੀਆਂ ਦਾ, ਬ੍ਰਾਹਮਣਾਂ ਦਾ ਪਰੰਪਰਾ ਤੋਂ ਧਰਮ ਹੈ। ਬ੍ਰਹਮ ਆਦਿਕ ਵੀ ਇਸ ਨੂੰ ਪਾਉਂਦੇ ਰਹੇ ਨੇ।
ਸੋ ਜੇ ਸਾਨੂੰ ਕੋਈ ਨਵੀਂ ਗੱਲ ਕੀਤੀ ਹੋਵੇ ਤਾਂ ਤੂੰ ਕਹਿੰਦਾ ਚੰਗਾ ਲੱਗਦਾ ਹੈ, ਪਰ ਇਹ ਤਾਂ ਪੁਰਾਤਨ ਰੀਤੀ ਹੈ, ਜੋ ਸੋ ਕੁਲ ਰੀਤੀ ਅਨੁਸਾਰ ਤੈਨੂੰ ਵੀ ਚੱਲਣਾ ਚਾਹੀਦਾ ਹੈ। ਗੁਰੂ ਜੀ ਨੇ ਫਿਰ ਉਚਾਰਨ ਕੀਤਾ ਕਿ ਹੇ ਪੰਡਤ ਜਨੋ ਸੁਣੋ, ਚੌਕੜ ਮੁੱਲ ਆਇਆ ਬੈ ਚੌਂਕੇ ਪਾਇਆ, ਸਿੱਖਾਂ ਕੰਨ ਚੜਾਈਆਂ ਗੁਰੂ ਬ੍ਰਾਹਮਣ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਗੁਰੂ ਜੀ ਨੇ ਅਰਥ ਕਰਕੇ ਸਮਝਾਏ ਕਿ ਇਹ ਜਨੇਊ ਮੁੱਲ ਲੈ ਕੇ ਚੌਂਕੇ ਵਿੱਚ ਪਾਇਆ ਜਾਂਦਾ ਹੈ। ਜਦ ਆਦਮੀ ਦੀ ਮੌਤ ਹੁੰਦੀ ਹੈ ਤਾਂ ਉਦੋਂ ਅੱਗ ਵਿੱਚ ਹੀ ਸੜ ਜਾਂਦਾ ਹੈ, ਨਾਲ ਤਾਂ ਜਾਂਦਾ ਹੀ ਨਹੀਂ, ਫਿਰ ਅੱਗੇ ਸਹਾਇਤਾ ਕਿਸ ਤਰ੍ਹਾਂ ਕਰ ਸਕਦਾ ਹੈ? ਇਸ ਲਈ ਇਹ ਜੰਝੂ ਤੁਹਾਡੀ ਸਹਾਇਤਾ ਨਹੀਂ ਕਰ ਸਕਦਾ। ਸੱਚਾ ਜਨੇਊ ਪਹਿਨੋ ਜੋ ਤੁਹਾਡੀ ਹਰ ਪ੍ਰਕਾਰ ਦੀ ਰੱਖਿਆ ਕਰਨ ਨੂੰ ਸਮਰੱਥ ਹੈ, ਇਸ ਜਹਾਨ ਵਿੱਚ ਵੀ, ਅਗਲੇ ਜਹਾਨ ਵਿੱਚ ਵੀ। ਇਹ ਸੁਣ ਕੇ ਬ੍ਰਾਹਮਣ ਤਾਂ ਚੁੱਪ ਹੋ ਗਏ, ਪਰੰਤੂ ਜਾਤ ਬਰਾਦਰੀ ਦੇ ਲੋਕ ਕਹਿਣ ਲੱਗੇ, ਹੇ ਬਾਲਕ, ਤੇਰੇ ਪਿਤਾ ਨੇ ਜੰਝੂ ਪਹਿਨਾਉਣ ਵਾਸਤੇ ਇਤਨਾ ਖਰਚ ਕੀਤਾ ਹੈ, ਇਹ ਗੱਲ ਚੰਗੀ ਨਹੀਂ ਜੋ ਤੂੰ ਜੰਝੂ ਨਹੀਂ ਪਾਉਂਦਾ। ਤੇਰੇ ਇਸ ਤਰ੍ਹਾਂ ਕਰਨ ਨਾਲ ਬਾਕੀ ਦੇ ਸਾਰੇ ਸੰਬੰਧੀ ਨਿਰਾਸ਼ ਹੁੰਦੇ ਹਨ। ਸੋ ਉਹਨਾਂ ਦਾ ਮਾਣ ਰੱਖਣ ਲਈ ਇੱਕ ਵਾਰ ਜਨੇਊ ਪਾ ਲੈ, ਫੇਰ ਜੋ ਦਿਲ ਵਿੱਚ ਆਵੇ ਕਰੀਂ। ਤਦ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਿਆ, ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ। ਤੱਗ ਕਪਾਹੋ ਕਤੀਐ ਬਾਹਮਣ ਵਟੈ ਆਏ, ਕੋ ਬੱਕਰਾ ਰਿਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ, ਨਾਨਕ ਤੱਗ ਨ ਟੁੱਟਈ ਜੇ ਤੱਗ ਹੋਵੇ ਜੋਰ। ਬ੍ਰਾਹਮਣ ਅਤੇ ਹੋਰ ਰਿਸ਼ਤੇਦਾਰ ਕਹਿਣ ਲੱਗੇ ਕਿ ਐ ਨਾਨਕ, ਜੋ ਤੂੰ ਇਹ ਬਚਨ ਉਚਾਰੇ ਨੇ ਸਮਝ ਨਹੀਂ ਆ ਰਹੀ। ਤਾਂ ਉਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ, ਮੈਨੂੰ ਇਹੋ ਜਿਹੇ ਲੋਕਾਚਾਰੀ ਝੂਠੇ ਜਨੇਊ ਦੇ ਪਾਉਣ ਦੀ ਲੋੜ ਨਹੀਂ।
ਜਿਸ ਲਈ ਆਪ ਬੱਕਰੇ ਮਾਰ ਕੇ ਖਾਂਦੇ ਜਾਂਦੇ ਹੋ ਔਰ ਜੋ ਪੁਰਾਣਾ ਹੋ ਜਾਣ ਪਰ ਜਨੇਊ ਨੂੰ ਸੁੱਟ ਦਿੱਤਾ ਜਾਵੇ, ਘੜੀ ਘੜੀ ਨਵਾਂ ਲਿਆ ਕੇ ਪਾਇਆ ਜਾਵੇ, ਜਿਸ ਧਾਗੇ ਵਿੱਚ ਕੁਝ ਜ਼ੋਰ ਹੋਵੇ ਤਾਂ ਕਦੇ ਨਾ ਟੁੱਟੇ। ਪਰ ਕਿਉਂਕਿ ਇਹ ਦਿਖਾਵੇ ਮਾਤਰ ਹੈ, ਇਸ ਲਈ ਮੈਂ ਇਹੋ ਜਿਹਾ ਜਨੇਊ ਪਹਿਨਣ ਨੂੰ ਬਿਲਕੁਲ ਤਿਆਰ ਨਹੀਂ। ਹਾਂ, ਮੈਂ ਜਿਹੜਾ ਸੱਚਾ ਜਨੇਊ ਹੈ ਉਹ ਪਾਇਆ ਹੋਇਆ ਹੈ। ਕੁਟੰਬੀਆਂ ਨੇ ਕਿਹਾ ਕਿ ਐ ਨਾਨਕ, ਉਹ ਦੱਸਣਾ ਕਰੋ ਕਿਹੜਾ ਜਨੇਊ ਹੈ ਜਿਹੜਾ ਤੁਸੀਂ ਪਾਇਆ ਹੋਇਆ ਹੈ ਸਾਡੇ ਤੋਂ ਪਹਿਲਾਂ ਹੀ। ਤਦ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ, ਨਾਇ ਮੰਨਿਆ ਪਤ ਊਪਜੈ ਸਾਲਾਹੀ ਸੱਚ ਸੂਤ, ਦਰਗਹਿ ਅੰਦਰ ਪਾਈਐ ਤਗ ਨ ਟੂਟਸ ਪੂਤ। ਸੋ ਜਦੋਂ ਇਹੋ ਜਿਹੇ ਸ਼ਬਦ ਉਚਾਰਨ ਕੀਤੇ, ਸੋ ਬ੍ਰਾਹਮਣਾਂ ਨੇ, ਕੁਟੰਬੀਆਂ ਨੇ ਕਿਹਾ ਕਿ ਨਾਨਕ, ਸਾਨੂੰ ਚੰਗੀ ਤਰ੍ਹਾਂ ਸਮਝਾਓ ਕਿਹੋ ਜਿਹਾ ਜਨੇਊ ਹੈ ਜੋ ਤੂੰ ਪਹਿਨਣਾ ਕੀਤਾ ਹੈ। ਤਾਂ ਉਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਭਾਈ, ਨਾਮ ਨੂੰ ਮੰਨਣਾ ਪਰਮੇਸ਼ਰ ਦੇ, ਅਰਥਾਤ ਪਰਮੇਸ਼ਰ ਦੀ ਹਸਤੀ ਨੂੰ ਮੰਨਣ ਰੂਪ ਕਪਾਹ ਤੇ ਸੱਚੇ ਦੀ ਸ਼ਲਾਘਾ ਰੂਪ ਸੂਤਰ ਦਾ ਜੰਜੂ ਜਿਸ ਨੇ ਬਣਾ ਕੇ ਪਾਇਆ ਹੈ। ਸੋ ਪੰਡਤ ਜੀ, ਜੇ ਤੁਸੀਂ ਵੀ ਐਸਾ ਜਨੇਊ ਪਾਓਗੇ ਤਾਂ ਤੁਹਾਡਾ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਮੁਖ ਉਜਲਾ ਹੋਵੇਗਾ। ਇਹ ਪਰਮ ਉਪਦੇਸ਼ ਸੁਣ ਕੇ ਸਾਰੇ ਹੀ ਗੁਰੂ ਜੀ ਦੀ ਉਸਤਤ ਕਰਦੇ ਹੋਏ ਪ੍ਰਸ਼ਾਦ ਛਕ ਕੇ ਘਰੋਂ ਘਰੀ ਚਲੇ ਗਏ। ਇਸ ਤਰ੍ਹਾਂ ਬਾਲਾ ਜੀ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਵੇਖਣਾ ਕੀਤਾ। ਸਤਿਗੁਰੂ ਜੀ ਵੱਲ ਵੇਖ ਕੇ ਆਖਦੇ ਨੇ ਕਿ ਸੱਚੇ ਪਾਤਸ਼ਾਹ ਜੀ, ਇਹ ਜਨੇਊ ਦਾ ਪ੍ਰਸੰਗ ਸੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਤੋ ਅਗਲਾ ਪ੍ਰਸੰਗ ਸਤਿਗੁਰੂ ਜੀ ਮੈਂ ਅਗਲੇ ਦੀਵਾਨ ਵਿੱਚ ਸੁਣਾਵਾਂਗਾ।
ਸਤਿਗੁਰੂ ਜੀ ਨੇ ਆਖਿਆ ਕਿ ਸਤ ਬਚਨ, ਕਿ ਬਾਲਾ ਜੀ, ਜਿਵੇਂ ਤੁਹਾਡਾ ਹੁਕਮ ਹੈ, ਮੇਰੇ ਗੁਰੂ ਨਾਨਕ ਦੀਆਂ ਸਾਖੀਆਂ ਸੁਣਾਈ ਜਾਓ, ਮੈਂ ਸਦਾ ਸੁਣਨ ਲਈ ਤਿਆਰ ਰਹਿੰਦਾ ਹਾਂ। ਸੋ ਆਪ ਕਿਰਪਾ ਕਰਕੇ ਮੇਰੇ ਗੁਰੂ ਨਾਨਕ ਦੇ ਪ੍ਰਸੰਗ ਉਹ ਲੜੀਵਾਰ ਕਥਾ ਸੁਣਾਉਂਦੇ ਰਹੋ। ਸੋ ਆਗਿਆ ਦਾ ਪਾਲਣ ਕਰਦੇ ਹੋਏ ਭਾਈ ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਮੈਂ ਕੱਲ੍ਹ ਨੂੰ ਅਗਲਾ ਪ੍ਰਸੰਗ ਸੁਣਾਵਾਂਗਾ ਜੋ ਹਰੀ ਖੇਤੀ ਦਾ ਆਵੇਗਾ। ਸੋ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ, ਸਤਿਗੁਰੂ ਮਹਾਰਾਜ ਜੀ ਰਹਿਮਤਾਂ ਕਰਨ। ਇਸੇ ਤਰ੍ਹਾਂ ਆਪਾਂ ਵੀ ਸਤਿਗੁਰੂ ਜੀ ਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਚਰਨਾਂ ਨਾਲ ਜੁੜ ਕੇ ਰਹੀਏ ਅਤੇ ਸੱਚੇ ਪਾਤਸ਼ਾਹ ਜੀ ਦੇ ਪ੍ਰਸੰਗਾਂ ਤੋਂ ਆਪਾਂ ਵੀ ਸਿੱਖਿਆ ਲਈਏ ਤੇ ਜੁੜੇ ਰਹੋ ਚੈਨਲ ਦੇ ਨਾਲ, ਤਾਂ ਕਿ ਲੜੀਵਾਰ ਚੱਲ ਰਹੀ ਕਥਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਾਂ ਲੜੀਵਾਰ ਹੀ ਸੁਣ ਸਕੀਏ, ਕੋਈ ਵੀ ਪ੍ਰਸੰਗ ਮਿਸ ਨਾ ਕਰੀਏ। ਸੋ ਸਤਿਗੁਰੂ ਜੀ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।